ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸੋਮਵਾਰ ਨੂੰ ਛੱਤ ਦੇ ਉੱਤੇ ਇਹ ਇੱਕ ਚੀਜ਼ ਪਾ ਦਿਓ, ਤੁਹਾਡੇ ਇਸ਼ਾਰੇ ਤੇ ਹੀ ਸਾਰਾ ਕੁਝ ਹੋਵੇਗਾ। ਵਾਹਿਗੁਰੂ ਹਰੇਕ ਜੀਵ ਨੂੰ ਜੀਵਨ ਦਾਨ ਦਿੰਦਾ ਹੈ। ਉਹ ਸਭ ਤੋਂ ਵੱਡਾ ਅਗੰਮ ਅਤੇ ਬੇਅੰਤ ਹੈ। ਜਿਹੜੇ ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਲੈਂਦੇ ਨੇ, ਉਹ ਮਨੁੱਖ ਬੜੇ ਹੀ ਭਾਗਾਂ ਵਾਲੇ ਹੁੰਦੇ ਨੇ। ਉਹ ਫਿਰ ਕੋਈ ਵੀ ਮੁਸ਼ਕਿਲ ਉਹਨਾਂ ਨੂੰ ਤੰਗ ਨਹੀਂ ਕਰਦੀ। ਤੇ ਅੱਜ ਆਪਾਂ ਵੀ ਐਵੇਂ ਦੀ ਹੀ ਜੁਗਤ ਬਾਰੇ ਗੱਲ ਕਰਨ ਲੱਗੇ ਹਾਂ, ਜਿਸ ਨਾਲ ਧਨ ਸੰਬੰਧੀ ਭਾਵੇਂ ਜਿੰਨੀਆਂ ਮਰਜ਼ੀ ਮੁਸ਼ਕਲਾਂ ਹੋਣ, ਭਾਵੇਂ ਉਹ ਪੈਸੇ ਸੰਬੰਧੀ ਹੋਣ, ਭਾਵੇਂ ਉਹ ਜੀਵਨ ਸੰਬੰਧੀ ਹੋਣ, ਭਾਵੇਂ ਕਲਾ ਕਲੇਸ਼ ਹੈ ਜਾਂ ਕੋਈ ਡਰ ਹੈ ਜਾਂ ਮੁਸ਼ਕਿਲ ਅੰਦਰ ਹੀ ਅੰਦਰ ਤੁਹਾਨੂੰ ਤੰਗ ਕਰਦੀ ਹੈ, ਤਾਂ ਇਹ ਜੁਗਤ ਤੁਸੀਂ ਵਿਸ਼ਵਾਸ ਅਤੇ ਸ਼ਰਧਾ ਦੇ ਨਾਲ ਕਰੋ, ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਸਾਧ ਸੰਗਤ ਜੀ, ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਸਕਾਰਾਤਮਕ ਅਤੇ ਨਕਾਰਾਤਮਕ ਊਰਜਾ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਤੇ ਹਰ ਕੋਈ ਚਾਹੁੰਦਾ ਹੈ ਕਿ ਆਪਣੇ ਘਰ ਸਕਾਰਾਤਮਕ ਊਰਜਾ ਦਾ ਵਾਸਾ ਹੋਵੇ ਅਤੇ ਨਕਾਰਾਤਮਕ ਤਾਕਤਾਂ ਹਮੇਸ਼ਾ ਲਈ ਘਰੋਂ ਬਾਹਰ ਹੋ ਜਾਣ। ਹਰ ਕੋਈ ਘਰ ਸੁੱਖ ਸਹੂਲਤਾਂ ਚਾਹੁੰਦਾ ਹੈ ਕਿ ਮੇਰੇ ਘਰ ਸਭ ਦੀ ਸਿਹਤ ਠੀਕ ਰਵੇ, ਸਾਰੇ ਨਿਰੋਗ ਰਹਿਣ, ਕਿਸੇ ਨੂੰ ਵੀ ਕੋਈ ਰੋਗ ਨਾ ਹੋਵੇ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸੁੱਖ ਅਤੇ ਹਰ ਖੁਸ਼ੀ ਹਮੇਸ਼ਾ ਲਈ ਸਾਡੇ ਘਰ ਆ ਜਾਵੇ, ਘਰ ਆ ਕੇ ਥਾਂ ਬਣਾ ਲਵੇ, ਤਾਂ ਇਹ ਕੰਮ ਜ਼ਰੂਰ ਕਰੋ। ਜੋ ਲੋਕ ਕਹਿੰਦੇ ਨੇ ਉਹਨਾਂ ਨੂੰ ਅੰਦਰ ਹੀ ਅੰਦਰ ਮੁਸ਼ਕਲਾਂ, ਤਕਲੀਫਾਂ, ਪਰੇਸ਼ਾਨੀਆਂ ਦੀ ਚਿੰਤਾ ਖਾਈ ਜਾ ਰਹੀ ਹੈ, ਤਾਂ ਉਹਨਾਂ ਦੇ ਅੰਦਰ ਇਹ ਬਦਲਾਵ ਜ਼ਰੂਰ ਆਉਣਗੇ। ਆਪਾਂ ਸਭ ਜਾਣਦੇ ਹਾਂ ਕਿ ਕੁਦਰਤ ਦੁਆਰਾ ਸਾਜੀ ਹੋਈ ਹਰੇਕ ਚੀਜ਼ ਸੋਹਣੀ ਏ ਤੇ ਹਰੇਕ ਚੀਜ਼ ਦਾ ਕੋਈ ਨਾ ਕੋਈ ਮਹੱਤਵ ਜ਼ਰੂਰ ਹੈ। ਤਾਂ ਆਓ ਜਾਣਦੇ ਹਾਂ ਕਿ ਆਪਾਂ ਕਿਹੜਾ ਕੰਮ ਰੋਜ਼ ਆਪਣੇ ਘਰ ਦੀ ਛੱਤ ਦੇ ਉੱਪਰ ਕਰਨਾ ਹੈ ਤੇ ਇਸ ਦੇ ਨਾਲ ਕਿਹੜੇ ਪੰਜ ਬਦਲਾਵ ਤੁਹਾਡੇ ਅੰਦਰ ਹੋਣਗੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ ਕਿ ਤੁਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਹਰ ਰੋਜ਼ ਪੰਛੀਆਂ ਨੂੰ ਦਾਣਾ ਪਾਣੀ ਪਾਉਣਾ ਹੈ। ਹੁਣ ਦਾਣਾ ਕਿਹੜਾ ਪਾਉਣਾ ਹੈ? ਸਭ ਤੋਂ ਪਹਿਲਾਂ ਕਣਕ ਅਤੇ ਥੋੜੇ ਜਿਹੇ ਮੱਕੀ ਦੇ ਦਾਣੇ ਲੈ ਲਓ। ਇਸ ਨੂੰ ਉਬਾਲ ਕੇ ਹੁਣ ਇਸ ਨੂੰ ਕਦੋਂ ਸੁੱਟਣਾ ਹੈ ਤੇ ਇਸ ਨਾਲ ਕੀ ਹੋਵੇਗਾ, ਆਪਾਂ ਵੀਡੀਓ ਵਿੱਚ ਇਸ ਬਾਰੇ ਵੀ ਜ਼ਰੂਰ ਗੱਲਬਾਤ ਕਰਾਂਗੇ। ਸੰਗਤ ਜੀ, ਕੁਦਰਤ ਦੁਆਰਾ ਸਾਜੇ ਹਰ ਇੱਕ ਜੀਵ, ਹਰ ਇੱਕ ਚੀਜ਼ ਬੜੀ ਸੋਹਣੀ ਏ। ਪੰਛੀਆਂ ਨੂੰ ਪ੍ਰੇਮ, ਸਨੇਹ, ਪਿਆਰ ਦਾ ਸੰਕੇਤ ਮੰਨਿਆ ਜਾਂਦਾ ਹੈ। ਜਿਸ ਕਿਸੇ ਦੇ ਘਰ ਕਦੀ ਕੋਈ ਝਗੜੇ ਕਲੇਸ਼ ਜਾਂ ਰੋਜ਼ ਹੀ ਐਵੇਂ ਹੁੰਦਾ ਹੈ, ਘਰ ਵਾਲਾ ਜਾਂ ਘਰ ਵਾਲੀ ਦੇ ਆਪਸ ਵਿੱਚ ਨਹੀਂ ਬਣਦੀ, ਉਹ ਰੋਜ਼ ਹੀ ਛੱਤ ਦੇ ਉੱਪਰ ਪਾਣੀ ਅਤੇ ਦਾਣਾ ਜ਼ਰੂਰ ਰੱਖੋ। ਭਾਵੇਂ ਚੌਲਾਂ ਦੇ ਟੋਟੇ ਹੋ ਗਏ, ਭਾਵੇਂ ਕਣਕ ਦੇ ਟੋਟੇ ਲੈ ਲਓ, ਇਹ ਰੋਜ਼ ਹੀ ਰੱਖੋ। ਰੋਜ਼ ਸਵੇਰੇ ਉੱਠ ਕੇ ਉਹਨਾਂ ਨੂੰ ਪਾਣੀ ਵੀ ਪਾਉਣਾ ਅਤੇ ਤਾਜ਼ਾ ਪਾਣੀ ਹੀ ਪਾਉਣਾ ਹੈ। ਉਥੋਂ ਥਾਂ ਨੂੰ ਵੀ ਹਰ ਰੋਜ਼ ਹੀ ਸਾਫ਼ ਕਰੋ।
ਅਤੇ ਫਿਰ ਉੱਥੇ ਭਾਵੇਂ ਇੱਕ ਮੁੱਠ ਭਰ ਕੇ ਹੀ ਦਾਣਿਆਂ ਦੀ ਪਾਓ, ਇਸ ਨਾਲ ਕਲੇ ਕਲੇਸ਼ ਖਤਮ ਹੁੰਦਾ ਹੈ। ਜੋ ਮਨੁੱਖ ਭੁੱਖੇ ਪਿਆਸੇ ਜਨੌਰਾਂ ਪੰਛੀਆਂ ਨੂੰ ਪਾਣੀ ਜਾਂ ਦਾਣਾ, ਰੋਟੀ ਪ੍ਰਸ਼ਾਦਾ ਆਦਿ ਪਾਉਂਦੇ ਹਨ, ਉਸਦੇ ਸਾਰੇ ਹੀ ਪਾਪ ਖਤਮ ਹੋ ਜਾਂਦੇ ਨੇ। ਤੇ ਕਿਸੇ ਜਨੌਰ ਨੂੰ ਜੇਕਰ ਸੱਟ ਲੱਗੀ ਹੋਵੇ, ਕੁਝ ਵੀ ਹੋਇਆ ਹੋਵੇ, ਉਹਦੇ ਜ਼ਖਮ ਤੇ ਦਵਾ ਦਾਰੂ ਲਾਉਣ ਨਾਲ ਵੀ ਪੁੰਨ ਮਿਲ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਘਰ ਦੀ ਛੱਤ ਤੇ ਚੌਲਾਂ ਦੇ ਦਾਣੇ ਪਾਉਂਦਾ ਹੈ, ਉਹਦੇ ਸਰੀਰਕ ਰੋਗ ਬਹੁਤ ਜਲਦੀ ਠੀਕ ਹੋ ਜਾਂਦੇ ਨੇ, ਕਿਉਂਕਿ ਕਿਸੇ ਦੀ ਅਸੀਸ ਜਿੰਨੀ ਛੇਤੀ ਕੰਮ ਕਰਦੀ ਹੈ, ਓਨੀ ਛੇਤੀ ਕਦੇ ਕੋਈ ਦਵਾਈ ਵੀ ਅਸਰ ਨਹੀਂ ਕਰਦੀ। ਆਪਣੇ ਘਰ ਦੇ ਹਿੱਸੇ ਵਿੱਚੋਂ ਕੁਝ ਚੌਲ, ਆਟਾ, ਕਣਕ ਪਾਉਣ ਨਾਲ ਘਰ ਦਾ ਸਕਾਰਾਤਮਕਤਾ ਦਾ ਅਸਰ ਹੁੰਦਾ ਹੈ ਤੇ ਉੱਥੇ ਅੰਨ ਅਤੇ ਧਨ ਦੀ ਕਦੇ ਤੋਟ ਨਹੀਂ ਆਉਂਦੀ। ਜੋ ਰੋਜ਼ ਸਵੇਰੇ ਤਾਜ਼ਾ ਜਲ ਤੇ ਨਾਲ ਕੁਝ ਮੁੱਠੀ ਭਾਵੇਂ ਛੋਲਿਆਂ ਦੀ ਲੈ ਲਓ ਜਾਂ ਕਣਕ ਹੋ ਗਈ, ਚੌਲ ਹੋ ਗਏ, ਭਾਵੇਂ ਦਲੀਆ ਲੈ ਲਓ, ਭਾਵੇਂ ਰੋਟੀ ਦੇ ਟੁਕੜੇ ਬਚੇ ਹੋਣ, ਉਹ ਛੱਤ ਦੇ ਉੱਤੇ ਸੁੱਟ ਦਿਓ। ਉਹਦੇ ਨਾਲ ਤੁਹਾਡੇ ਆਮਦਨ ਦੇ ਸਰੋਤ ਵੱਧਦੇ ਨੇ ਤੇ ਸਿਰ ਤੇ ਜੋ ਵੀ ਕਰਜ਼ਾ ਹੈ ਉਹ ਵੀ ਫਿਰ ਹੌਲੀ-ਹੌਲੀ ਕਰਕੇ ਆਪੇ ਹੀ ਉਤਰ ਜਾਂਦਾ ਹੈ। ਪਰ ਇਹ ਸਭ ਦੇ ਨਾਲ ਕੁਝ ਗੱਲਾਂ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ ਕਿ ਘਰ ਦੀ ਛੱਤ ਹਮੇਸ਼ਾ ਸਾਫ਼ ਹੋਣੀ ਚਾਹੀਦੀ ਹੈ। ਜੋ ਵੀ ਉੱਤੇ ਸਮਾਨ ਪਿਆ ਹੈ, ਜੋ ਨਹੀਂ ਵਰਤਦੇ, ਉਹ ਹਮੇਸ਼ਾ ਜ਼ਰੂਰਤਮੰਦ ਲੋਕਾਂ ਨੂੰ ਦਵੋ। ਜੇ ਦੇਣ ਲਾਇਕ ਨਹੀਂ ਹੈ ਤਾਂ ਬਾਹਰ ਕੱਢ ਦਿਓ। ਜਦੋਂ ਆਪਾਂ ਰੋਜ਼ ਉੱਤੇ ਦਾਣਾ ਪਾਣੀ ਪਾਵਾਂਗੇ, ਵੱਖ-ਵੱਖ ਤਰ੍ਹਾਂ ਦੇ ਪੰਛੀ ਆਉਣਗੇ, ਬਿਠਾਂ ਦਾ ਕਰਨਗੇ, ਖਲਾਰਾ ਵੀ ਹੋਏਗਾ। ਇਸ ਲਈ ਇਸ ਥਾਂ ਨੂੰ ਰੋਜ਼ ਸਾਫ਼ ਕਰੋ, ਨਹੀਂ ਤਾਂ ਉਹ ਨਾਲ ਹੀ ਆਪਣਾ ਗੰਦ ਵੀ ਖਾਈ ਜਾਣਗੇ, ਤਾਂ ਪੁੰਨ ਦੀ ਥਾਂ ਪਾਪ ਹੀ ਲੱਗਣਾ ਹੈ। ਮਨੁੱਖ ਆਪਣੀ ਮਿਹਨਤ ਅਤੇ ਬੁੱਧੀ ਨਾਲ ਉਹ ਸਭ ਕੁਝ ਹਾਸਿਲ ਕਰ ਸਕਦਾ ਹੈ ਜੋ ਵੀ ਉਹ ਸੋਚਦਾ ਹੈ, ਜੋ ਵੀ ਉਹਦੇ ਮਨ ਦੇ ਵਲਵਲੇ ਨੇ, ਜੋ ਵੀ ਉਹਦੇ ਮਨ ਦੀ ਇੱਛਾ ਹੈ। ਪਰ ਜੇਕਰ ਉਹ ਨਾਲ ਦੀ ਨਾਲ ਵਾਹਿਗੁਰੂ ਜੀ ਦਾ ਨਾਮ ਵੀ ਲੈਂਦਾ ਹੈ ਤੇ ਅਰਦਾਸ ਕਰਕੇ ਹੀ ਹਰੇਕ ਕੰਮ ਨੂੰ ਸ਼ੁਰੂ ਕਰਦਾ ਹੈ, ਇਸ ਤਰ੍ਹਾਂ ਕਰਨ ਨਾਲ ਹਰ ਕੰਮ ਨੇਪਰੇ ਚੜ੍ਹਦਾ ਹੈ। ਕਰਮਾਂ ਦੇ ਦੁੱਖ ਸੁੱਖ ਨੇ, ਜੇ ਚੰਗੇ ਕਰਮ ਕਰਾਂਗੇ ਤਾਂ ਸੁੱਖ ਹੀ ਪ੍ਰਾਪਤ ਹੋਣਗੇ। ਇਹ ਗੱਲ ਤੋਂ ਤਾਂ ਆਪਾਂ ਸਭ ਜਾਣੂ ਹਾਂ। ਸਭ ਦੇ ਆਸੇ-ਪਾਸੇ ਗਾਂ, ਪਸ਼ੂ, ਹੋਰ ਕਈ ਤਰ੍ਹਾਂ ਦੇ ਪਸ਼ੂ ਨੇ, ਤਾਂ ਉਹਨਾਂ ਨੂੰ ਰੋਜ਼ ਇੱਕ ਦੋ ਪ੍ਰਸ਼ਾਦਾ ਰੋਟੀ ਜ਼ਰੂਰ ਪਾਓ। ਇਹ ਤਾਂ ਆਪਾਂ ਵੀ ਜਾਣਦੇ ਹਾਂ ਕਿ ਪਹਿਲਾਂ ਜੋ ਮਾਈਆਂ ਜਦੋਂ ਪ੍ਰਸ਼ਾਦਾ ਪਾਣੀ ਬਣਾਉਂਦੀਆਂ ਹੁੰਦੀਆਂ ਸਨ ਤਾਂ ਪ੍ਰਸ਼ਾਦਾ ਪਾਣੀ ਵੱਧ ਬਣਾ ਲੈਂਦੀਆਂ ਸਨ।
ਕਿ ਜੇਕਰ ਸਾਡੇ ਘਰ ਵਿੱਚ ਕੋਈ ਵੀ ਆਵੇ ਤੇ ਉਹ ਕਦੇ ਵੀ ਭੁੱਖਾ ਨਾ ਜਾਵੇ। ਇਸ ਨਾਲ ਉਹ ਆਪਣੇ ਘਰ ਦਾ ਦਸਵੰਧ ਕਿਸੇ ਨਾ ਕਿਸੇ ਨੂੰ ਰੋਜ਼ ਪ੍ਰਸ਼ਾਦਾ ਛਕਾਉਣ ਦੇ ਰੂਪ ਵਿੱਚ ਕੱਢ ਲੈਂਦੀਆਂ ਸਨ ਤੇ ਇਸ ਦੇ ਨਾਲ ਘਰ ਪਰਿਵਾਰ ਵਧਦਾ ਫੁੱਲਦਾ ਸੀ ਅਤੇ ਧਨ ਦੀ ਕਦੇ ਵੀ ਕੋਈ ਕਮੀ ਨਹੀਂ ਸੀ ਹੁੰਦੀ। ਜੇਕਰ ਤੁਸੀਂ ਕਣਕ ਉਬਾਲ ਕੇ, ਮੱਕੀ ਦੇ ਦਾਣੇ ਉਬਾਲ ਕੇ ਛੱਤ ਤੇ ਰੱਖ ਦਵੋ ਤਾਂ ਇਹਦੇ ਨਾਲ ਵੀ ਬੜਾ ਚੰਗਾ ਕੰਮ ਹੈ। ਐਵੇਂ ਕਰਨ ਨਾਲ ਮਨੁੱਖ ਦੀ ਆਰਥਿਕ ਸਥਿਤੀ ਬਹੁਤ ਜਲਦੀ ਠੀਕ ਹੁੰਦੀ ਹੈ। ਤੁਹਾਡੇ ਘਰ ਦੇ ਵਿੱਚ ਕੁੱਤਾ ਜਾਂ ਘਰ ਦੇ ਆਸੇ-ਪਾਸੇ ਤਾਂ ਉਹਨੂੰ ਕੋਈ ਰੋਟੀ ਟੁੱਕ ਜ਼ਰੂਰ ਖਵਾਓ। ਤੁਹਾਨੂੰ ਰਸਤੇ ਤੇ ਜਾਂਦਿਆਂ ਜਾਂ ਬੂਹੇ ਤੋਂ ਬਾਹਰ ਨਿਕਲਦਿਆਂ ਜਾਂ ਫਿਰ ਕਿਸੇ ਰੁੱਖ ਥੱਲੇ ਜਾਂ ਘਾਹ ਵਿੱਚ ਕਿਤੇ ਵੀ ਕੀੜੀਆਂ ਦਾ ਭੌਣ ਦਿਖਾਈ ਦਵੇ ਤਾਂ ਉਸ ਦੇ ਉੱਪਰ ਆਟਾ ਅਤੇ ਥੋੜ੍ਹੀ ਜਿਹੀ ਖੰਡ ਜਾਂ ਫਿਰ ਵਿੱਚ ਥੋੜ੍ਹੀ ਜਿਹੀ ਸ਼ੱਕਰ ਮਿਲਾ ਲਓ ਤੇ ਉਹ ਉੱਥੇ ਜ਼ਰੂਰ ਪਾ ਦਿਓ। ਜਦੋਂ ਉਹ ਖਾਣਗੇ ਤਾਂ ਆਪੇ ਹੀ ਤੁਹਾਨੂੰ ਪੁੰਨ ਵੀ ਲੱਗੇਗਾ। ਕਿਹਾ ਜਾਂਦਾ ਹੈ ਕਿ ਕਿਸੇ ਦਾ ਢਿੱਡ ਭਰਨ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੁੰਦਾ। ਤੇ ਇਹ ਜੋ ਛੋਟੇ-ਛੋਟੇ ਕੰਮ ਨੇ ਜਿਹੜੇ ਆਪਾਂ ਨੂੰ ਛੋਟੇ ਲੱਗਦੇ ਨੇ, ਪਰ ਦੇਖਣ ਵਿੱਚ ਇਹਨਾਂ ਦਾ ਪੁੰਨ ਕਹਿ ਲਓ ਜਾਂ ਇਹਨਾਂ ਦਾ ਮਹੱਤਵ ਬਹੁਤ ਹੀ ਜ਼ਿਆਦਾ ਹੈ। ਜਦੋਂ ਆਪਾਂ ਐਵੇਂ ਦੇ ਕੰਮ ਕਰਦੇ ਹਾਂ ਤਾਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਸਭ ਤੋਂ ਪਹਿਲਾ ਕੰਮ ਨਿਮਰਤਾ ਸਿੱਖਣ ਨੂੰ ਮਿਲਦੀ ਹੈ। ਫਿਰ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਜੀਵ ਨੂੰ ਪਾਉਂਦੇ ਹਾਂ ਤਾਂ ਉਸ ਤੋਂ ਵੀ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਜਿਵੇਂ ਕਿ ਕੀੜੀਆਂ ਨੇ, ਉਹਨਾਂ 'ਚ ਇਕਾਗਰਤਾ ਬਹੁਤ ਹੁੰਦੀ ਹੈ, ਉਹਨਾਂ 'ਚ ਏਕਤਾ ਬਹੁਤ ਹੁੰਦੀ ਹੈ, ਹਮੇਸ਼ਾ ਡਟੇ ਰਹਿਣ ਦਾ ਉਹਨਾਂ ਦਾ ਸੰਘਰਸ਼ ਬਹੁਤ ਹੈ। ਐਵੇਂ ਮਨੁੱਖਾਂ ਨੂੰ ਡਟੇ ਰਹਿਣ ਲਈ ਉਹ ਪ੍ਰੇਰਿਤ ਕਰਦੀਆਂ ਨੇ। ਮਨੁੱਖਾਂ ਨੂੰ ਮੁਸ਼ਕਲ ਦੀ ਘੜੀ ਦੇ ਵਿੱਚ ਵੀ ਡਟੇ ਰਹਿਣਾ ਚਾਹੀਦਾ ਹੈ, ਔਖੇ ਤੋਂ ਔਖੇ ਦੇ ਸਮੇਂ ਵਿੱਚ ਵੀ ਹਾਰ ਨਹੀਂ ਮੰਨਣੀ ਚਾਹੀਦੀ। ਜਦੋਂ ਮਨੁੱਖ ਕੋਲ ਕੋਈ ਵੀ ਹੀਲਾ ਵਸੀਲਾ ਨਾ ਹੋਵੇ ਤਾਂ ਉਸ ਵਾਹਿਗੁਰੂ ਤੇ ਵਿਸ਼ਵਾਸ ਰੱਖੇ ਤੇ ਆਪਣੇ ਆਪ ਤੇ ਵਿਸ਼ਵਾਸ ਰੱਖੇ ਅਤੇ ਕਿਸੇ ਦਾ ਵੀ ਦਿਲ ਨਾ ਦੁਖਾਵੇ। ਇਮਾਨਦਾਰੀ ਦੇ ਨਾਲ ਹਰ ਔਖਾ ਰਾਹ ਵੀ ਸੌਖਾ ਹੋ ਜਾਵੇਗਾ। ਇਨਸਾਨ ਦੀ ਜ਼ਿੰਦਗੀ ਵਿੱਚ ਰੱਬ ਖੁਦ ਆਪ ਸਹਾਈ ਹੁੰਦਾ ਹੈ, ਕੁਦਰਤ ਉਸ ਦਾ ਸਾਥ ਦਿੰਦੀ ਹੈ, ਉਸ ਦੀ ਜਿੱਤ ਤੈਅ ਹੁੰਦੀ ਹੈ। ਸਭ ਤੋਂ ਔਖਾ ਅਤੇ ਹੌਲੀ ਰਾਹ ਚੁਣੋ, ਇਸ ਨਾਲ ਵਾਰ-ਵਾਰ ਡਿੱਗੋਗੇ ਅਤੇ ਆਪੇ ਮੁਸ਼ਕਲਾਂ ਸੌਖੀਆਂ ਲੱਗਣਗੀਆਂ। ਹੌਲੀ-ਹੌਲੀ ਜਦੋਂ ਅੱਗੇ ਵਧਦੇ ਜਾਓਗੇ ਤਾਂ ਫਿਰ ਰਾਹ ਵੀ ਸੌਖਾ ਲੱਗੇਗਾ, ਮੰਜ਼ਿਲ ਵੀ ਸੌਖੀ ਲੱਗੇਗੀ ਤੇ ਹੌਲੀ-ਹੌਲੀ ਚੱਲਦੇ ਰਹੋ ਤਾਂ ਉੱਥੋਂ ਤੱਕ ਜ਼ਰੂਰ ਪਹੁੰਚੋਗੇ, ਕਿਉਂਕਿ ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਨੇ। ਰੱਬ ਉੱਥੇ ਸਹਾਈ ਹੁੰਦਾ ਹੈ ਜੋ ਉਦਮ ਅਤੇ ਸੰਘਰਸ਼ ਕਰਨ ਦੀ ਆਪਣੇ ਅੰਦਰ ਜਨੂੰਨ ਰੱਖਦੇ ਨੇ।
ਫਿਰ ਉਠੋ, ਮਿਹਨਤ ਕਰੋ, ਅੱਗੇ ਵਧੋ, ਕਿਉਂਕਿ ਵਾਹਿਗੁਰੂ ਨੇ ਹੀਲਾ ਵਸੀਲਾ ਦਿੱਤਾ ਹੈ, ਉਹਦੇ ਤੇ ਚੱਲਣਾ ਸਾਨੂੰ ਪੈਣਾ ਹੈ। ਤੇ ਨਾਲ ਹੋਰਾਂ ਨੂੰ ਵੀ ਜੋੜੀਏ ਤੇ ਨਾਲ ਲੈ ਕੇ ਚੱਲੀਏ, ਦਾਨ ਪੁੰਨ ਕਰੋ ਤੇ ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣਗੇ। ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਅਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।